ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem katha ਵਿਚਾਰ, nitnem ਦੀਆਂ ਬਾਣੀਆਂ ਵਿੱਚੋਂ ਦੂਸਰੀ ਬਾਣੀ ਸ੍ਰੀ ਜਾਪੁ ਸਾਹਿਬ ਜੀ ਦੇ ਪਿੱਛੇ ਅਸੀਂ katha ਵਿਚਾਰ ਦੇ 95 ਛੰਦ 95 ਪੌੜੀਆਂ ਸਰਵਣ ਕਰ ਆਏ ਹਾਂ। ਆਓ ਸਤਿਗੁਰੂ ਕਿਰਪਾ ਕਰ ਰਹੇ ਹਨ। ਭੁਜੰਗ ਪ੍ਰਿਆਤ ਛੰਦ। ਚਤਰ ਚੱਕਰ ਕਰਤਾ ਚਤਰ ਚੱਕਰ ਹਰਤਾ, ਚਤਰ ਚੱਕਰ ਦਾਨੇ ਚਤਰ ਚੱਕਰ ਜਾਣੇ। ਹੇ ਵਾਹਿਗੁਰੂ, ਤੂੰ ਚਾਰੇ ਹੀ ਚੱਕਰ ਚੱਕਰਾਂ ਭਾਵ ਦਿਸ਼ਾ ਨੂੰ ਪੈਦਾ ਕਰਨ ਵਾਲਾ ਹੈ ਅਤੇ ਚਾਰੇ ਹੀ ਚੱਕਾਂ ਨੂੰ ਹਰਤਾ ਨਾਸ ਕਰਨ ਵਾਲਾ ਹੈ। ਚਾਰੇ ਹੀ ਚੱਕਾਂ ਨੂੰ ਦਾਨੇ ਦਾਨ ਦੇਣ ਵਾਲਾ ਦਾਤਾ ਹੈ ਅਤੇ ਚਾਰੇ ਹੀ ਚੱਕਾਂ ਨੂੰ ਜਾਣੇ ਜਾਣਨ ਵਾਲਾ ਅੰਤਰਜਾਮੀ ਹੈ। ਚਤਰ ਚੱਕਰਵਰਤੀ ਚਤਰ ਚੱਕਰ ਭਰਤੀ, ਚਤਰ ਚੱਕਰ ਪਾਲੇ ਚਤਰ ਚੱਕਰ ਕਾਲੇ। ਹੇ ਵਾਹਿਗੁਰੂ, ਤੂੰ ਚਾਰੇ ਹੀ ਚੱਕਰ ਕੁੰਟਾਂ ਵਿੱਚ ਵਰਤ ਰਿਹਾ ਅਤੇ ਚਾਰੇ ਹੀ ਕੁੰਟਾਂ ਦੀ ਭਰਤੀ ਪੂਰਤੀ ਅਥਵਾ ਪਾਲਣਾ ਕਰਨ ਵਾਲਾ ਹੈ। ਚਾਰੇ ਹੀ ਕੁੰਟਾਂ ਦੀ ਪਾਲੇ ਪਰਵਰਿਸ਼ ਅਥਵਾ ਰੱਖਿਆ ਕਰਨ ਵਾਲਾ ਹੈ ਅਤੇ ਚਾਰੇ ਕੁੰਟਾਂ ਦਾ ਕਾਲ ਕਰਨ ਵਾਲਾ ਮਹਾਕਾਲ ਵੀ ਤੂੰ ਹੀ ਹੈ। ਚਤਰ ਚੱਕਰ ਪਾਸੇ ਚਤਰ ਚੱਕਰ ਵਾਸੇ, ਚਤਰ ਚੱਕਰ ਮਾਨੀਐ ਚਤਰ ਚੱਕਰ ਦਾਨੀਐ। ਚਾਰੇ ਚੱਕਾਂ ਤੋਂ ਪਾਸੇ ਕਿਨਾਰੇ ਰਹਿਣ ਵਾਲਾ ਭਾਵ ਅਸੰਗ ਹੈ ਅਤੇ ਚਾਰੇ ਹੀ ਚੱਕਾਂ ਵਿੱਚ ਵਾਸੇ ਨਿਵਾਸ ਵੀ ਕਰਦਾ ਹੈ। ਤੂੰ ਚਾਰੇ ਹੀ ਚੱਕਾਂ ਵਿੱਚ ਮਾਨੀਐ ਸਤਿਕਾਰਿਆ ਜਾਂਦਾ ਅਤੇ ਚਾਰੇ ਹੀ ਚੱਕਾਂ ਵਿੱਚ ਦਾਨੀਐ ਜਾਣਿਆ ਵੀ ਜਾਂਦਾ ਹੈ। ਚਾਚਰੀ ਛੰਦ। ਨ ਸੱਤਰੈ ਨ ਮਿੱਤਰੈ ਨ ਭਰਮੰ ਨ ਭਿੱਤਰੈ। ਹੇ ਵਾਹਿਗੁਰੂ, ਨਾ ਤੇਰਾ ਕੋਈ ਦੁਸ਼ਮਣ ਹੈ, ਨਾ ਹੀ ਤੇਰਾ ਕੋਈ ਦੋਸਤ ਹੈ, ਨਾ ਤੈਨੂੰ ਕਿਸੇ ਕਿਸਮ ਦਾ ਭਰਮ ਹੈ ਅਤੇ ਨਾ ਹੀ ਭਿੱਤਰੈ ਡਰ ਭੈ ਹੈ। ਨ ਕਰਮੰ ਨ ਕਾਏ ਅਜਨਮੰ ਅਜਾਏ। ਹੇ ਵਾਹਿਗੁਰੂ, ਨਾ ਹੀ ਤੇਰੇ 'ਤੇ ਕਿਸੇ ਦਾ ਕਰਮ ਦਾ ਪ੍ਰਭਾਵ ਆ ਅਤੇ ਨਾ ਹੀ ਤੇਰਾ ਕੋਈ ਕਾਏ ਸਰੀਰ ਹੈ। ਜਨਮ ਤੋਂ ਵੀ ਰਹਿਤ ਹੈ ਅਤੇ ਅਜਾਏ ਵਿਸ਼ੇਸ਼ ਜਗ੍ਹਾ ਤੋਂ ਵੀ ਰਹਿਤ ਹੈ ਅਥਵਾ ਜਾਏ ਇਸਤਰੀ ਤੋਂ ਵੀ ਰਹਿਤ ਹੈ, ਭਾਵ ਤੇਰਾ ਕੋਈ ਮਾਤਾ ਪਿਤਾ ਨਹੀਂ ਹੈ। ਨ ਚਿੱਤਰੈ ਨ ਮਿੱਤਰੈ ਪਰੇ ਹੈ ਪਵਿੱਤਰੈ। ਹੇ ਵਾਹਿਗੁਰੂ, ਨਾ ਤੇਰਾ ਕੋਈ ਚਿੱਤਰੈ ਚਿੱਤਰ ਭਾਵ ਫੋਟੋ ਹੈ ਅਤੇ ਨਾ ਹੀ ਕੋਈ ਖਾਸ ਮਿੱਤਰ ਹੈ। ਤੂੰ ਸਭ ਤੋਂ ਪਰੇ ਅਸੰਗ ਅਤੇ ਪਵਿੱਤਰ ਹੈ। ਪ੍ਰਿਥੀਸੈ ਅਦੀਸੈ ਅਦਰਿਸੈ ਅਕਰਿਸੈ। ਪ੍ਰਿਥਵੀ ਦਾ ਮਾਲਕ ਹੈ, ਅਦੀਸੈ ਅਦ੍ਰਿਸ਼ਟ ਰੂਪ ਹੈ, ਅਦਰਿਸੈ ਕਿਸੇ ਦ੍ਰਿਸ਼ ਭਾਵ ਸੀਨ ਤੋਂ ਰਹਿਤ ਹੈ ਅਥਵਾ ਦ੍ਰਿਸ਼ਟੀ ਦਾ ਵਿਸ਼ਾ ਵੀ ਨਹੀਂ ਹੈ ਅਤੇ ਅਕਰਿਸੈ ਕਮਜ਼ੋਰੀ ਤੋਂ ਰਹਿਤ ਭਾਵ ਮਹਾਨ ਸ਼ਕਤੀਸ਼ਾਲੀ ਹੈ ਅਥਵਾ ਮੜੱਪਣ ਪੁਣੇ ਤੋਂ ਰਹਿਤ ਹੈ। ਭਗਵਤੀ ਛੰਦ ਤੁਅ ਪ੍ਰਸਾਦ ਕਥਤੇ।
ਹੇ ਵਾਹਿਗੁਰੂ, ਮੈਂ ਤੇਰੀ ਕਿਰਪਾ ਨਾਲ ਇਹ ਭਗਵਤੀ ਛੰਦ ਕਥ ਤੇ ਭਾਵ ਉਚਾਰਨ ਕਰ ਰਿਹਾ ਹਾਂ ਕਿ ਅਛਿਜ ਦੇਸੈ, ਕਿ ਅਭਿਜ ਭੇਸੈ, ਕਿ ਅਗੰਜ ਕਰਮੈ, ਕਿ ਅਭੰਜ ਭਰਮੈ। ਹੇ ਵਾਹਿਗੁਰੂ, ਕਿ ਨਾਮ ਅਥਵਾ ਤੂੰ ਅਛਿਜ ਨਾਸ ਤੋਂ ਰਹਿਤ ਸੱਚੇ ਦੇਸ਼ ਦਾ ਮਾਲਕ ਹੈ, ਕਿ ਫਿਰ ਅਭਿਜ ਭਿੱਜਣ ਤੋਂ ਰਹਿਤ ਭਾਵ ਸੁੱਕੇ ਅਥਵਾ ਸੱਚੇ ਸੁੱਚੇ ਵੇਸ ਵਾਲਾ ਹੈ, ਕਿ ਅਥਵਾ ਤੇਰੇ ਕਰਮ ਆਗੰਜ ਕੱਟਣ ਤੋਂ ਰਹਿਤ ਹਨ, ਕਿ ਪੁਨਾ ਵਹਿਮਾਂ ਭਰਮਾਂ ਤੋਂ ਵੀ ਅਭੰਜ ਭੱਜਣ ਤੋਂ ਰਹਿਤ ਭਾਵ ਨਾਸ ਤੋਂ ਰਹਿਤ ਹੈ, ਕਿ ਅਭਿਜ ਲੋਕੈ, ਕਿ ਆਦਿਤ ਸੋਕੈ, ਕਿ ਅਵਧੂਤ ਬਰਨੈ, ਕਿ ਵਿਭੂਤ ਕਰਨੈ। ਸੋ ਕੇ ਭਾਵ ਅਥਵਾ ਆਪ ਜੀ ਲੋਕਾਂ ਦੇ ਪਖੰਡ ਤੇ ਅਭਿਜ ਭਿੱਜਣ ਤੋਂ ਰਹਿਤ ਹੋ, ਕਿ ਪੁਨਾ ਆਦਿਤ ਸੂਰਜ ਦੇ ਤੇਜ ਨੂੰ ਵੀ ਸੁਕਾਉਣ ਵਾਲੇ ਹੋ, ਅਥਵਾ ਆਪ ਆਦਿਤ ਸੂਰਜ ਰੂਪ ਹੋ ਕੇ ਸਭ ਦਾ ਮੋਹ ਸੁਕਾਉਣ ਵਾਲੇ ਹੋ। ਆਪ ਅਵਧੂਤ ਸੁੱਧ ਸਰੂਪ ਅਥਵਾ ਤਿਆਗੀ ਸਰੂਪ ਬਰਨੈ ਆਖੀਦੇ ਹੋ ਅਤੇ ਵਿਭੂਤ ਸਾਰੇ ਐਸ਼ਵਰਜ ਨੂੰ ਪੈਦਾ ਕਰਨ ਵਾਲੇ ਹੋ। ਕਿ ਰਾਜੰ ਪ੍ਰਭਾ ਹੈ, ਕਿ ਧਰਮੰ ਧੁਜਾ ਹੈ, ਕਿ ਆਸੋਕ ਬਰਨੈ, ਕਿ ਸਰਬਾ ਅਭਰਨੈ। ਕਿ ਹੇ ਵਾਹਿਗੁਰੂ, ਰਾਜਿਆਂ ਦਾ ਵੀ ਪ੍ਰਭਾ ਸ਼ੋਭਾ ਛਵੀ ਚਮਕ ਰੂਪ ਵੀ ਆਪ ਹੋ ਅਤੇ ਧਰਮ ਦੇ ਧੁਜਾ ਨਿਸ਼ਾਨ ਸਾਹਿਬ ਵੀ ਆਪ ਹੀ ਹੋ। ਆਪ ਜੀ ਆਸੋਕ ਆਨੰਦ ਸਰੂਪ ਆਖੀਦੇ ਹੋ, ਕਿ ਪੁਨਾ ਸਾਰਿਆਂ ਦੇ ਅਭਰਨੈ ਭੂਸ਼ਣ ਸ਼ਿੰਗਾਰ ਰੂਪ ਵੀ ਆਪ ਹੀ ਹੋ। ਕਿ ਜਗਤੰ ਕ੍ਰਿਤੀ ਹੈ, ਕਿ ਛਤਰੰ ਛਤਰੀ ਹੈ, ਕਿ ਬ੍ਰਹਮੰ ਸਰੂਪੈ, ਕਿ ਅਨਭਉ ਅਨੂਪੈ। ਆਪ ਜੀ ਸਾਰੇ ਸੰਸਾਰ ਨੂੰ ਪੈਦਾ ਕਰਨ ਵਾਲੇ ਅਥਵਾ ਕ੍ਰਿਤੀ ਕਿਰਤ ਵਿੱਚ ਲਾਉਣ ਵਾਲੇ ਕਰਤਾ ਸਰੂਪ ਹੋ। ਛਤਰੰ ਛਤਰਾਂ ਦੇ ਮਾਲਕ ਅਤੇ ਛਤਰੀ ਸ਼ਸਤਰਧਾਰੀ ਸੂਰਮੇ ਵੀ ਆਪ ਹੀ ਹੋ, ਅਥਵਾ ਆਪ ਛਤਰਧਾਰੀਆਂ ਨੂੰ ਛਤਰ ਦੇਣ ਵਾਲੇ ਹੋ। ਆਪ ਜੀ ਬ੍ਰਹਮੰ ਵਿਆਪਕ ਸਰੂਪ ਹੋ। ਆਪ ਜੀ ਦਾ ਅਨੁਭਵ ਅਨੂਪੈ ਬੇਮਿਸਾਲ ਹੈ, ਅਥਵਾ ਭੈ ਤੋਂ ਰਹਿਤ ਅਤੇ ਉਪਮਾ ਤੋਂ ਰਹਿਤ ਹੈ। ਕਿ ਆਦ ਅਦੇਵ ਹੈ, ਕਿ ਆਪ ਅਭੇਵ ਹੈ, ਕਿ ਚਿਤਰੰਗ ਬਹੀਨੈ, ਕਿ ਏਕੈ ਅਧੀਨੈ। ਹੇ ਵਾਹਿਗੁਰੂ, ਤੁਸੀਂ ਸਭ ਤੋਂ ਪਹਿਲਾਂ ਆਦ ਕਾਰਨ ਰੂਪ ਅਤੇ ਅਦੇਵ ਹਰ ਤਰ੍ਹਾਂ ਦੇ ਦੇਵ ਭਾਵ ਤੋਂ ਰਹਿਤ ਹੋ, ਭਾਵ ਅਥਵਾ ਦੇਵਤੇ ਅਤੇ ਅਦੇਵ ਦੈਂਤਾਂ ਦੇ ਵੀ ਆਦ ਕਾਰਨ ਸਰੂਪ ਹੋ, ਕਿ ਪੁਨਾ ਆਪ ਅਭੇਵ ਭੇਦ ਤੋਂ ਵੀ ਰਹਿਤ ਹੋ। ਆਪ ਕਿਸੇ ਤਰ੍ਹਾਂ ਦੇ ਵੀ ਚਿਤਰੰਗ ਚਿਹਨ ਚੱਕਰ ਤੋਂ ਰਹਿਤ ਹੋ ਅਤੇ ਇੱਕ ਆਪਣੇ ਆਪ ਦੇ ਹੀ ਅਧੀਨ ਰਹਿੰਦੇ ਹੋ। ਕਿ ਰੋਜ਼ੀ ਰਜ਼ਾਕੈ ਰਹੀਮੈ ਰਿਹਾਕੈ।
ਕਿ ਪਾਕ ਬੇਐਬ ਹੈ, ਕਿ ਗੈਬੁਲ ਗੈਬ ਹੈ। ਹੇ ਵਾਹਿਗੁਰੂ, ਤੂੰ ਰੋਜੀ ਦੇਣ ਵਾਲਾ, ਰਜ਼ਾਕੈ ਰਿਜ਼ਕ ਦਾਤਾ ਵੀ ਆਪ ਹੀ ਹੈ, ਰਹੀਮੈ ਤਰਸ ਕਰਨ ਵਾਲਾ ਅਤੇ ਰਿਹਾਕੈ ਦੁੱਖ ਤੋਂ ਰਿਹਾਈ ਕਰਾਉਣ ਵਾਲਾ ਵੀ ਤੂੰ ਹੀ ਹੈ। ਹੇ ਵਾਹਿਗੁਰੂ, ਤੂੰ ਪਾਕ ਪਵਿੱਤਰ ਹੈ, ਬੇਐਬ ਸਭ ਤਰ੍ਹਾਂ ਦੇ ਗੁਨਾਹ ਅਥਵਾ ਵੈਲਾਂ ਤੋਂ ਰਹਿਤ ਹੈ ਅਤੇ ਗੈਬੁਲ ਗੁਪਤ ਤੋਂ ਵੀ ਗੁਪਤ ਰਹਿਣ ਵਾਲਾ ਹੈ, ਭਾਵ ਪਰੋਖ ਰੂਪ ਹੈ। ਕਿ ਅਫਵਲ ਗੁਨਾਹ ਹੈ, ਕਿ ਸਾਹਾਨ ਸਾਹ ਹੈ, ਕਿ ਕਾਰਨ ਕੁਨਿੰਦ ਹੈ, ਕਿ ਰੋਜ਼ੀ ਦੇਹੰਦ ਹੈ। ਕਿ ਤਥਾ ਹੇ ਵਾਹਿਗੁਰੂ, ਤੂੰ ਗੁਨਾਹਾਂ ਨੂੰ ਅਫਵਲ ਮੁਆਫ ਕਰਨ ਵਾਲਾ, ਕਿ ਪੁਨਾ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ, ਸਾਰੇ ਹੀ ਸ੍ਰਿਸ਼ਟੀ ਰਚਨਾ ਦੇ ਕਾਰਨਾਂ ਨੂੰ ਕੁਨਿੰਦ ਹੁੰਦਾ ਕਰਨ ਵਾਲਾ ਹੈ ਅਤੇ ਰੋਜੀ ਦੇਹੰਦ ਦੇਣ ਵਾਲਾ ਵੀ ਤੂੰ ਹੀ ਹੈ। ਕਿ ਰਾਜ਼ਕ ਰਹੀਮ ਹੈ, ਕਿ ਕਰਮੰ ਕਰੀਮ ਹੈ, ਕਿ ਸਰਬੰ ਕਲੀ ਹੈ, ਕਿ ਸਰਬੰ ਦਲੀ ਹੈ। ਹੇ ਅਕਾਲ ਪੁਰਖ, ਕਿ ਪੁਨਾ ਤੂੰ ਰਾਜ਼ਕ ਰਿਜ਼ਕ ਦਾਤਾ ਅਤੇ ਰਹੀਮ ਰਹਿਮ ਦਿਲ ਭਾਵ ਤਰਸ ਕਰਨ ਵਾਲਾ ਹੈ, ਪੁਨਾ ਕਰਮੰ ਬਖਸ਼ਿਸ਼ਾਂ ਕਰਨ ਵਾਲਾ ਬਖਸ਼ਿੰਦ ਹੈ ਅਤੇ ਕਰੀਮ ਕਿਰਪਾਲੂ ਹੈ। ਕਿ ਪੁਨਾ ਸਾਰੀਆਂ ਹੀ ਕਲੀ ਸ਼ਕਤੀਆਂ ਦਾ ਮਾਲਕ ਹੈ, ਕਿ ਅਥਵਾ ਸਾਰਿਆਂ ਨੂੰ ਦਲੀ ਦਲਣ ਵਾਲਾ ਮਹਾਬਲੀ ਹੈ। ਕਿ ਸਰਬਤਰ ਮਾਨੀਐ, ਕਿ ਸਰਬਤਰ ਦਾਨੀਐ, ਕਿ ਸਰਬਤਰ ਗੌਨੈ, ਕਿ ਸਰਬਤਰ ਭੌਨੈ। ਕਿ ਪੁਨਾ ਸਰਬੱਤਰ ਸਭ ਨੇਤਰਾਂ ਦੇ ਅਤਰ ਵਿਸ਼ੇ ਜੋ ਸੰਸਾਰ ਹੈ, ਤੂੰ ਇਸ ਦੇ ਵਿੱਚ ਮਾਨਿਐ ਮੰਨਣ ਅਤੇ ਪੂਜਣ ਯੋਗ ਹੈ ਅਤੇ ਸਭ ਨੂੰ ਦਾਨਿਐ ਦਾਨ ਦੇਣ ਵਾਲਾ ਦਾਤਾ ਵੀ ਤੂੰ ਹੀ ਹੈ। ਕਿ ਬਹੁੜੋ ਸਭ ਤੱਕ ਤੇਰੀ ਗੌਨੈ ਪਹੁੰਚ ਹੈ ਅਤੇ ਸਾਰੇ ਹੀ ਭੌਨੈ ਲੋਕਾਂ ਵਿੱਚ ਤੂੰ ਵਰਤ ਰਿਹਾ ਹੈ। ਕਿ ਸਰਬੱਤਰ ਦੇਸੈ, ਕਿ ਸਰਬੱਤਰ ਭੇਸੈ, ਕਿ ਸਰਬੱਤਰ ਰਾਜੈ, ਕਿ ਸਰਬੱਤਰ ਸਾਜੈ। ਹੇ ਵਾਹਿਗੁਰੂ, ਕਿ ਪੁਨਾ ਸਾਰੇ ਹੀ ਦੇਸ਼ਾਂ ਵਿੱਚ ਤੂੰ ਵਿਆਪਕ ਹੈ ਅਤੇ ਸਾਰਿਆਂ ਭੇਸਾਂ ਵਿੱਚ ਵੀ ਤੂੰ ਹੀ ਵਰਤ ਰਿਹਾ, ਫਿਰ ਸਾਰਿਆਂ ਦਾ ਰਾਜਾ ਵੀ ਤੂੰ ਹੀ ਹੈ ਅਥਵਾ ਸਾਰਿਆਂ ਵਿੱਚ ਰਾਜੈ ਪ੍ਰਕਾਸ਼ ਕਰਨ ਵਾਲਾ ਵੀ ਤੂੰ ਹੀ ਹੈ। ਕਿ ਪੁਨਾ ਸਾਰਿਆਂ ਨੂੰ ਸਾਜੈ ਸਾਜੋ ਸਮਾਨ ਭਾਵ ਹਰ ਪਦਾਰਥ ਦੇਣ ਵਾਲਾ ਹੈ ਅਥਵਾ ਸਾਰੇ ਸੰਸਾਰ ਸਾਜੈ ਸਾਜਣ ਵਾਲਾ ਵੀ ਤੂੰ ਹੀ ਹੈ। ਕਿ ਸਰਬੱਤਰ ਦੀਨੈ, ਕਿ ਸਰਬੱਤਰ ਲੀਨੈ, ਕਿ ਸਰਬੱਤਰ ਜਾਹੋ, ਕਿ ਸਰਬੱਤਰ ਭਾਹੋ। ਸਾਰੇ ਜੀਵਾਂ ਨੂੰ ਜੀਦਾਨ ਅਤੇ ਹੋਰ ਵੀ ਸਭ ਕੁਝ ਦੇਣ ਵਾਲਾ ਹੈ, ਦਾਤਾ ਹੈ। ਪੁਨਾ ਸਭ ਤੋਂ ਲੀਨੈ ਲੈਣ ਵਾਲਾ ਵੀ ਤੂੰ ਹੀ ਹੈ ਅਥਵਾ ਸਾਰਿਆਂ ਵਿੱਚ ਤੂੰ ਹੀ ਲੀਨੈ ਅਭੇਦ ਹੋ ਰਿਹਾ, ਤੂੰ ਹੀ ਸਾਰੇ ਜਾਹੋ ਅਸਥਾਨਾਂ ਤੇ ਵਸ ਰਿਹਾ ਅਥਵਾ ਸਾਰਿਆਂ ਵਿੱਚ ਤੇਰਾ ਹੀ ਜਾਹੋ ਜਾਹੋ ਜਲਾਲ ਤੇਜ ਪ੍ਰਤਾਪ ਵਰਤ ਰਿਹਾ ਅਤੇ ਸਾਰੇ ਥਾਂ ਤੁਹਾਡਾ ਹੀ ਭਾ ਹੋ ਪ੍ਰਕਾਸ਼ ਅਥਵਾ ਨੂਰ ਚਮਕ ਰਿਹਾ ਹੈ।
ਕਿ ਸਰਬੱਤਰ ਦੇਸੈ ਕਿ ਸਰਬੱਤਰ ਭੇਸੈ, ਕਿ ਸਰਬੱਤਰ ਕਾਲੈ ਕਿ ਸਰਬੱਤਰ ਪਾਲੈ। ਸਾਰੇ ਦੇਸ਼ਾਂ ਵਿੱਚ ਵੀ ਤੂੰ ਹੀ ਵਰਤ ਰਿਹਾ, ਪੁਨ੍ਹਾ ਸਾਰੇ ਭੇਸਾਂ ਵਿੱਚ ਵੀ ਤੂੰ ਹੀ ਵਰਤ ਰਿਹਾ ਹੈ। ਸਭ ਦਾ ਕਾਲ ਕਰਨ ਵਾਲਾ ਵੀ ਤੂੰ ਹੈ ਅਤੇ ਸਭ ਦੀ ਪਾਲਣਾ ਕਰਨ ਵਾਲਾ ਪਰਵਰਦਗਾਰ ਵੀ ਤੂੰ ਹੀ ਹੈ। ਹੇ ਪਾਤਸ਼ਾਹ, ਕਿ ਸਰਬੱਤਰ ਹੰਤਾ ਕਿ ਸਰਬੱਤਰ ਗੰਤਾ, ਕਿ ਸਰਬੱਤਰ ਭੇਖੀ ਕਿ ਸਰਬੱਤਰ ਪੇਖੀ। ਸਾਰਿਆਂ ਦੇ ਹੰਤਾ ਨਾਸ ਕਰਨ ਵਾਲਾ ਵੀ ਤੂੰ ਹੀ ਹੈ ਅਤੇ ਸਾਰਿਆਂ ਦੀ ਗੰਤਾ ਗਿਣਤੀ ਗਿਆਤ ਅਥਵਾ ਗਮਤਾ ਕਰਨ ਵਾਲਾ ਵੀ ਤੂੰ ਹੀ ਹੈ। ਸਾਰੇ ਭੇਸਾਂ ਵਿੱਚ ਵੀ ਤੂੰ ਹੀ ਵਿਆਪਕ ਹੈ ਅਤੇ ਸਾਰਿਆਂ ਨੂੰ ਪੇਖੀ ਵੇਖਣ ਵਾਲਾ ਵੀ ਤੂੰ ਹੀ ਹੈ। ਕਿ ਸਰਬੱਤਰ ਕਾਜੈ ਕਿ ਸਰਬੱਤਰ ਰਾਜੈ, ਕਿ ਸਰਬੱਤਰ ਸੋਖੈ ਕਿ ਸਰਬੱਤਰ ਪੋਖੈ। ਪੁਨ੍ਹਾ ਸਾਰੇ ਕਾਰਜਾਂ ਨੂੰ ਨੇਪਰੇ ਚੜ੍ਹਾਉਣ ਵਾਲਾ ਵੀ ਤੂੰ ਹੀ ਹੈ ਅਤੇ ਸਾਰਿਆਂ ਵਿੱਚ ਰਾਜੈ ਬਿਰਾਜਮਾਨ ਵੀ ਹੋ ਰਿਹਾ। ਸਾਰਿਆਂ ਨੂੰ ਸੋਖੈ ਸੁਕਾਉਣ ਵਾਲਾ ਵੀ ਤੂੰ ਹੀ ਹੈ ਅਤੇ ਸਾਰਿਆਂ ਨੂੰ ਪੋਖੈ ਪਾਲਣ ਵਾਲਾ ਵੀ ਆਪ ਹੈ। ਕਿ ਸਰਬੱਤਰ ਤਰਾਣੈ ਕਿ ਸਰਬੱਤਰ ਪ੍ਰਾਣੈ, ਕਿ ਸਰਬੱਤਰ ਦੇਸੈ ਕਿ ਸਰਬੱਤਰ ਭੇਸੈ। ਕਿ ਪੁਨ੍ਹਾ ਸਭ ਦੀ ਤਰਾਣੈ ਰੱਖਿਆ ਕਰਨ ਵਾਲਾ ਤੂੰ ਆਪ ਹੈ। ਸਭ ਦਾ ਪ੍ਰਾਣੈ ਸਵਾਸ ਭਾਵ ਜੀਵਨ ਰੂਪ ਵੀ ਤੂੰ ਹੀ ਹੈ। ਸਾਰੇ ਦੇਸ਼ਾਂ ਵਿੱਚ ਤੇ ਸਾਰੇ ਭੇਸਾਂ ਵਿੱਚ ਵੀ ਤੂੰ ਹੀ ਵਰਤ ਰਿਹਾ। ਕਿ ਸਰਬੱਤਰ ਮਾਨਿਐ ਸਦੈਵੰ ਪ੍ਰਧਾਨੀਐ, ਕਿ ਸਰਬੱਤਰ ਜਾਪੀਐ ਕਿ ਸਰਬੱਤਰ ਥਾਪੀਐ। ਸਾਰਿਆਂ ਦੇ ਮਾਨਿਐ ਪੂਜਣ ਯੋਗ ਵੀ ਤੂੰ ਹੀ ਹੈ ਅਤੇ ਸਾਰਿਆਂ ਵਿੱਚੋਂ ਪ੍ਰਧਾਨੀਐ ਮੁਖੀ ਆਗੂ ਅਥਵਾ ਰਹਿਬਰ ਵੀ ਤੂੰ ਹੀ ਹੈ। ਸਾਰਿਆਂ ਦੇ ਜਾਪਿਐ ਜਪਣ ਯੋਗ ਵੀ ਤੂੰ ਹੀ ਹੈ ਅਤੇ ਸਾਰਿਆਂ ਦੀ ਥਾਪਿਐ ਸਥਾਪਨਾ ਕਰਨ ਵਾਲਾ ਵੀ ਤੂੰ ਆਪ ਹੀ ਹੈ। ਕਿ ਸਰਬੱਤਰ ਭਾਨੈ ਕਿ ਸਰਬੱਤਰ ਮਾਨੈ, ਕਿ ਸਰਬੱਤਰ ਇੰਦਰੈ ਕਿ ਸਰਬੱਤਰ ਚੰਦਰੈ। ਸਾਰਿਆਂ ਦੇ ਭਾਨੈ ਪ੍ਰਕਾਸ਼ਕ ਵੀ ਆਪ ਹੋ ਅਤੇ ਸਾਰਿਆਂ ਦੇ ਮਾਨੈ ਆਦਰ ਯੋਗ ਵੀ ਆਪ ਹੀ ਹੋ। ਸਾਰਿਆਂ ਦੇ ਇੰਦਰੈ ਰਾਜਾ ਅਥਵਾ ਬੱਦਲ ਰੂਪ ਵੀ ਆਪ ਹੋ। ਸਾਰਿਆਂ ਦੇ ਚੰਦਰੈ ਚਾਨਣ ਰੂਪ ਅਥਵਾ ਸ਼ਾਂਤ ਰੂਪ ਵੀ ਆਪ ਹੀ ਹੋ। ਕਿ ਸਰਬੰ ਕਲੀਮੈ ਕਿ ਪਰਮੰ ਫਹੀਮੈ, ਕਿ ਆਕਲ ਅਲਾਮੈ ਕਿ ਸਾਹਿਬ ਕਲਾਮੈ। ਸਾਰੀਆਂ ਕਲੀਮੈ ਕਲਾਮਾਂ ਬਾਣੀਆਂ ਦੇ ਮਾਲਕ ਹੋ ਅਥਵਾ ਸਾਰੀਆਂ ਕਲੀਮੈ ਸ਼ਕਤੀਆਂ ਦੇ ਮਾਲਕ ਹੋ ਅਤੇ ਪਰਮੰ ਸਭ ਤੋਂ ਵੱਡੀ ਫਹੀਮੈ ਸਮਝ ਗਿਆਤ ਵਾਲੇ ਵੀ ਆਪ ਹੀ ਹੋ। ਸਭ ਤੋਂ ਵੱਡੇ ਆਕਲ ਅਕਲ ਰੱਖਣ ਵਾਲੇ ਦਾਨਿਸ਼ਵੰਦ ਅਤੇ ਅਲਾਮੈ ਸਭ ਤੋਂ ਵੱਡੇ ਇਲਮ ਦੇ ਧਨੀ ਆਲਮ ਵਿਦਵਾਨ ਵੀ ਆਪ ਹੀ ਹੋ। ਕਲਾਮੈ ਸਾਰੀਆਂ ਬਾਣੀਆਂ ਅਥਵਾ ਸਾਰੀਆਂ ਹੀ ਭਾਸ਼ਾ ਦੇ ਤੁਸੀਂ ਸਾਹਿਬ ਮਾਲਕ ਹੋ।
ਕਿ ਹੁਸਨਲ ਵਜ਼ੂ ਹੈ ਤਮਾਮੁਲ ਰਜ਼ੂ ਹੈ, ਹਮੇਸਲ ਸਲਾਮੈ ਸਲੀਖਤ ਮੁਦਾਮੈ। ਤੁਸੀਂ ਹੁਸਨਲ ਸੁੰਦਰਤਾ ਦਾ ਵਜ਼ੂ ਵਜੂਦ ਹੋ ਅਤੇ ਤਮਾਮੁਲ ਤਮਾਮ ਭਾਵ ਸਾਰਿਆਂ ਨੂੰ ਰਜ਼ੂ ਚਲਾਉਣ ਵਾਲੇ ਹੋ, ਅਥਵਾ ਤੁਹਾਡਾ ਸਾਰਿਆਂ ਵੱਲ ਰਜ਼ੂ ਧਿਆਨ ਹੈ। ਆਪ ਹਮੇਸਲ ਹਮੇਸ਼ਾ ਸਭ ਨੂੰ ਸਲਾਮੈ ਸਲਾਮਤ ਭਾਵ ਸਥਿਤ ਰੱਖਣ ਵਾਲੇ ਹੋ, ਅਥਵਾ ਕਾਇਮ ਦਾਇਮ ਹੋ ਅਤੇ ਮੁਦਾਮੈ ਹਮੇਸ਼ਾ ਸਲੀਖਤ ਪ੍ਰਗਟ ਹੋ, ਅਥਵਾ ਤੇਰਾ ਸਲੀਖਤ ਸਲੀਕਾ ਭਾਵ ਪਦਾਰਥਾਂ ਦੀ ਸਜਾਵਟ ਦਾ ਰੰਗ ਢੰਗ ਮੁਦਾਮੈ ਹਮੇਸ਼ਾ ਪ੍ਰਸਿੱਧ ਹੈ। ਗਨੀਮੁਲ ਸਕਸਤੈ ਗਰੀਬੁਲ ਪਰਸਤੈ, ਬਿਲੰਦਲ ਮਕਾਨੈ ਜ਼ਮੀਨੁਲ ਜਮਾਨੈ। ਗਨੀਮੁਲ ਦੁਸ਼ਮਣਾਂ ਨੂੰ ਸਕਸਤੈ ਹਾਰ ਦੇਣ ਵਾਲੇ ਹੋ ਅਤੇ ਗਰੀਬਾਂ ਨੂੰ ਪਰਸਤੈ ਪਾਲਣ ਵਾਲੇ ਵੀ ਆਪ ਹੀ ਹੋ। ਬਿਲੰਦਲ ਸਭ ਤੋਂ ਵੱਡੇ ਅਤੇ ਉੱਚੇ ਮਕਾਨੇ ਮਹਿਲ ਸੱਚਖੰਡ ਦੇ ਮਾਲਕ ਹੋ। ਜ਼ਮੀਨਲ ਧਰਤੀ ਅਤੇ ਜ਼ਮਾਨੇ ਆਕਾਸ਼ ਵਿੱਚ ਅਥਵਾ ਕਾਲ ਵਿੱਚ ਆਪ ਵਿਆਪਕ ਹੋ। ਤਮੀਜ਼ੁਲ ਤਮਾਮੈ ਰਜ਼ੂਅਲ ਨਿਧਾਨੈ, ਹਰੀਫੁਲ ਅਜੀਮੈ ਰਜ਼ਾਇਕ ਯਕੀਨੈ। ਤਮਾਮੈ ਸਾਰਿਆਂ ਦੀ ਤਮੀਜ਼ਲ ਤਮੀਜ਼ ਪਹਿਚਾਨ ਗਿਆਨ ਕਰਨ ਵਾਲੇ ਹੋ। ਆਪ ਜੀ ਰੁਜ਼ੂਅਲ ਧਿਆਨ ਦੇ ਨਿਧਾਨੈ ਖਜ਼ਾਨੇ ਹੋ, ਅਥਵਾ ਸਭ ਖਜ਼ਾਨੇ ਆਪ ਜੀ ਦੇ ਰਜ਼ੂਅਲ ਅਧੀਨ ਹਨ। ਹੇ ਵਾਹਿਗੁਰੂ, ਅਜੀਮੈ ਸਭ ਤੋਂ ਵੱਡਾ, ਹਰੀਫੁਲ ਮਿੱਤਰ ਵੀ ਤੂੰ ਆਪ ਆ, ਅਥਵਾ ਸਭ ਤੋਂ ਵੱਡਾ ਹਰੀਫੁਲ ਦੁਸ਼ਮਣ ਵੀ ਤੂੰ ਹੀ ਹੈ। ਯਕੀਨੈ ਨਿਸ਼ਚੈ ਕਰਕੇ ਰਜ਼ਾਇਕ ਰਿਜ਼ਕ ਦੇਣ ਵਾਲਾ ਰਾਜਕ ਵੀ ਤੂੰ ਆਪ ਹੀ ਹੈ। ਅਨੇਕਲ ਤਰੰਗ ਹੈ ਅਭੇਦ ਹੈ ਅਭੰਗ ਹੈ, ਅਜੀਜੁਲ ਨਿਵਾਜ ਹੈ ਗਨੀਮੁਲ ਖਿਰਾਜ਼ ਹੈ। ਅਨੇਕਾਂ ਤਰੰਗ ਲਹਿਰਾਂ ਵਿੱਚ ਤੂੰ ਹੀ ਸਮਾ ਰਿਹਾ, ਅਥਵਾ ਅਣਗਿਣਤ ਲਹਿਰਾਂ ਵਾਲਾ ਤੂੰ ਸਾਗਰ ਹੈ। ਸਾਰਿਆਂ ਵਿੱਚ ਅਭੇਦ ਵੀ ਹੈ ਅਤੇ ਅਭੰਗ ਕਦੀ ਨਾਸ ਵੀ ਨਹੀਂ ਹੁੰਦਾ। ਅਜੀਜੁਲ ਪਿਆਰਿਆਂ ਨੂੰ ਭਾਵ ਸੰਤਾਂ ਭਗਤਾਂ ਨੂੰ ਵਡਿਆਉਣ ਵਾਲਾ ਹੈ ਅਤੇ ਗਨੀਮੁਲ ਦੁਸ਼ਮਣਾਂ ਨੂੰ ਖਿਰਾਜ ਡੰਡ ਦੇਣ ਵਾਲਾ ਵੀ ਤੂੰ ਹੈ, ਅਥਵਾ ਖਿਰਾਦਨ ਵਾਲਾ ਵੀ ਭਾਵ ਉਹਨਾਂ ਦੀ ਛਿੱਲ ਲਾਹੁਣ ਵਾਲਾ ਵੀ ਤੂੰ ਹੀ ਹੈ। ਨਿਰੁਕਤ ਸਰੂਪ ਹੈ ਤ੍ਰਿਮੁਕਤ ਵਿਭੂਤ ਹੈ, ਪਰਭੁਗਤ ਪ੍ਰਭਾ ਹੈ ਸੁਜੁਗਤ ਸੁਧਾ ਹੈ। ਆਪ ਜੀ ਦਾ ਸਰੂਪ ਨਿਰੁਕਤ ਕਥਨ ਤੋਂ ਰਹਿਤ ਹੈ, ਤ੍ਰਿਮੁਕਤ ਤਿੰਨ ਗੁਣਾਂ ਤੋਂ ਆਜ਼ਾਦ, ਅਥਵਾ ਤਿੰਨੇ ਲੋਕਾਂ ਨੂੰ ਮੁਕਤੀ ਅਤੇ ਵਿਭੂਤ ਐਸ਼ਵਰਜ ਬਖਸ਼ਣ ਵਾਲਾ ਵੀ ਤੂੰ ਹੀ ਆਪ ਹੈ। ਆਪ ਦੀ ਸੋਭਾ ਪਰਭੁਗਤ ਭੋਗਣ ਤੋਂ ਪਰੇ ਹੈ, ਅਥਵਾ ਪਰ ਵਿਸ਼ੇਸ਼ ਕਰਕੇ ਸਭ ਦੀ ਪ੍ਰਭਾ ਸੁੰਦਰਤਾ ਦਾ ਭੁਗਤ ਰਸ ਭੋਗਣ ਵਾਲਾ ਹੈ ਅਤੇ ਸੁਧਾ ਅੰਮ੍ਰਿਤ ਨਾਲ ਸੁਜੁਗਤ ਭਿੱਜਿਆ ਹੋਇਆ ਹੈ।
ਸਦੈਵੰ ਸਰੂਪ ਹੈ ਅਭੇਦੀ ਅਨੂਪ ਹੈ, ਸਮਸਤੋ ਪਰਾਜ ਹੈ ਸਦਾ ਸਰਬ ਸਾਜ ਹੈ। ਆਪ ਜੀ ਦਾ ਸਰੂਪ ਹਮੇਸ਼ਾ ਰਹਿਣ ਵਾਲਾ, ਆਪ ਜੀ ਅਭੇਦੀ ਵਿੰਨਣ ਤੋਂ ਰਹਿਤ ਅਤੇ ਅਨੂਪ ਬੇਮਿਸਾਲ ਸੁੰਦਰ ਰੂਪ ਵਾਲੇ ਹੋ। ਆਪ ਜੀ ਸਮਸਤ ਸਭ ਨੂੰ ਓਪ ਰਾਜ ਪੈਦਾ ਕਰਨ ਵਾਲੇ ਹੋ ਅਥਵਾ ਸਭ ਨੂੰ ਪਰਾਜ ਹਾਰ ਦੇਣ ਵਾਲੇ ਹੋ। ਹਮੇਸ਼ਾ ਸਭ ਨੂੰ ਸਾਜ ਰਚਨ ਵਾਲੇ ਵੀ ਆਪ ਹੀ ਹੋ। ਸਮਸਤੁਲ ਸਲਾਮ ਹੈ ਸਦੈਵਲ ਅਕਾਮ ਹੈ, ਨਿਰਬਾਧ ਸਰੂਪ ਹੈ ਅਗਾਧ ਹੈ ਅਨੂਪ ਹੈ। ਆਪ ਸਭ ਦੇ ਸਲਾਮ ਕਹੀਏ ਨਮਸਕਾਰ ਕਰਨ ਯੋਗ ਹੋ ਅਥਵਾ ਸਮਸਤ ਸਾਰਿਆਂ ਵਿੱਚ ਤੁਲ ਪੂਰਨ ਅਤੇ ਸਲਾਮ ਕਾਇਮ ਦਾਇਮ ਰਹਿਣ ਵਾਲੇ ਹੋ। ਸਦੈਵਲ ਹਮੇਸ਼ਾ ਅਕਾਮ ਕਾਮਨਾ ਤੋਂ ਰਹਿਤ ਹੋ, ਨਿਰਬਾਧ ਨਾਸ ਅਥਵਾ ਪੀੜਾ ਤੋਂ ਰਹਿਤ ਆਨੰਦ ਸਰੂਪ ਹੋ। ਸਮੁੰਦਰ ਵਾਂਗ ਅਗਾਧ ਗਹਿਰ ਗੰਭੀਰ ਡੂੰਘੇ ਅਤੇ ਉਪਮਾ ਤੋਂ ਰਹਿਤ ਹੋ। ਓਅੰ ਆਦਿ ਰੂਪੈ ਅਨਾਦ ਸਰੂਪੈ, ਅਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਮੇ। ਹੇ ਵਾਹਿਗੁਰੂ, ਆਪ ਜੀ ਆਦਿ ਸਭ ਤੋਂ ਪਹਿਲਾਂ ਅਤੇ ਓਅੰ ਪ੍ਰਕਾਸ਼ ਰੂਪ ਹੋ। ਤੁਹਾਡਾ ਸਰੂਪ ਅਨਾਦ ਆਦਿ ਤੋਂ ਰਹਿਤ ਹੈ, ਅਨੰਗੀ ਸਰੀਰ ਅਥਵਾ ਅੰਗਾਂ ਤੋਂ ਰਹਿਤ ਸੁੰਦਰ ਸਰੂਪ ਵਾਲੇ ਹੋ ਅਤੇ ਅਨਾਮੇ ਨਾਮ ਤੋਂ ਰਹਿਤ ਹੋ। ਤ੍ਰਿਭੰਗੀ ਤਿੰਨੇ ਲੋਕਾਂ ਨੂੰ ਅਥਵਾ ਤ੍ਰਿਗੁਣੀ ਜੀਵਾਂ ਨੂੰ ਅਥਵਾ ਤਿੰਨੇ ਹੀ ਦੇਵਤਿਆਂ ਨੂੰ ਨਾਸ ਕਰਨ ਵਾਲੇ ਅਤੇ ਤ੍ਰਿਕਾਮੇ ਤਿੰਨੇ ਹੀ ਲੋਕਾਂ, ਜੀਵਾਂ ਅਤੇ ਦੇਵਤਿਆਂ ਨੂੰ ਕੰਮ ਤੇ ਲਾਉਣ ਵਾਲੇ ਹੋ ਅਥਵਾ ਤਿੰਨ ਧਰਮ, ਅਰਥ, ਮੋਖ ਅਤੇ ਚੌਥੇ ਕਾਮ ਨੂੰ ਵੀ ਬਖਸ਼ਣ ਵਾਲੇ ਤੁਸੀਂ ਆਪ ਹੀ ਹੋ। ਤ੍ਰਿਬਰਗੰ ਤ੍ਰਿਬਾਧੇ ਅਗੰਜੇ ਅਗਾਧੇ, ਸੁਭੰ ਸਰਬ ਭਾਗੇ ਸੋ ਸਰਬਾ ਅਨੁਰਾਗੇ। ਤ੍ਰਿਬਰਗੰ ਤਿੰਨ ਸ਼੍ਰੇਣੀਆਂ ਰਜੋ, ਸਤੋ, ਤਮੋ ਤੇ ਉੱਤਮ, ਮੱਧਮ, ਕਨਿਸ਼ਟ ਵਿੱਚ ਸੰਸਾਰ ਨੂੰ ਰਚਣ ਵਾਲੇ ਹੋ ਅਤੇ ਫਿਰ ਤ੍ਰਿਬਾਧੇ ਤ੍ਰਿਗੁਣੀ ਪ੍ਰਪੰਚ ਨੂੰ ਨਾਸ ਕਰਨ ਵਾਲੇ ਵੀ ਆਪ ਹੀ ਹੋ। ਅਗੰਜੇ ਕੱਟਣ ਤੋਂ ਰਹਿਤ ਅਗਾਧੇ ਗਹਿਰ ਗੰਭੀਰ ਹੋ। ਸਾਰਿਆਂ ਨੂੰ ਸੁਭੰ ਚੰਗੇ ਭਾਗੇ ਭਾਗ ਲਾਉਣ ਵਾਲੇ ਹੋ ਅਤੇ ਸਾਰਿਆਂ ਦੇ ਨਾਲ ਸੋ ਚੰਗੀ ਤਰ੍ਹਾਂ ਅਨੁਰਾਗੇ ਪ੍ਰੇਮ ਕਰਨ ਵਾਲੇ ਹੋ। ਤ੍ਰਿਭੁਗਤ ਸਰੂਪ ਹੈ ਅਛਿਜ ਹੈ ਅਛੂਤ ਹੈ, ਕਿ ਨਰਕੰ ਪ੍ਰਣਾਸ ਹੈ ਪ੍ਰਿਥੀਉਲ ਪਰਵਾਸ ਹੈ। ਕਿ ਨਰਕੰ ਪ੍ਰਣਾਸ ਹੈ ਪ੍ਰਿਥੀ ਉਲ ਪਰਵਾਸ ਹੈ। ਆਪ ਜੀ ਦਾ ਸਰੂਪ ਤ੍ਰਿਭੁਗਤ ਤਿੰਨੇ ਹੀ ਲੋਕਾਂ ਦੇ ਜੀਵਾਂ ਵਾਸਤੇ ਭੋਗਣ ਯੋਗ ਆ, ਭਾਵ ਤਿੰਨੇ ਲੋਕਾਂ ਦੇ ਜੀਵ ਆਪ ਜੀ ਦੇ ਬਖਸ਼ੇ ਹੋਏ ਪਦਾਰਥਾਂ ਦਾ ਆਨੰਦ ਮਾਣਦੇ। ਆਪ ਅਛਿਜ ਨਾਸ ਤੋਂ ਰਹਿਤ ਹੋ ਅਤੇ ਅਛੂਤ ਭੇਟ ਤੋਂ ਰਹਿਤ ਹੋ ਅਥਵਾ ਛੋਹਣ ਤੋਂ ਰਹਿਤ ਹੋ। ਹੇ ਵਾਹਿਗੁਰੂ, ਤੂੰ ਨਰਕਾਂ ਨੂੰ ਵੀ ਨਾਸ ਕਰਨ ਵਾਲਾ, ਪ੍ਰਿਥੀ ਇਸ ਧਰਤੀ ਤੇ ਤੇਰਾ ਹੀ ਉਲ ਪੂਰਨ ਤੌਰ ਤੇ ਪ੍ਰਵਾਸ ਵਿਸ਼ੇਸ਼ ਕਰਕੇ ਵਾਸਾ ਹੋ ਰਿਹਾ ਅਥਵਾ ਪ੍ਰਿਥੀ ਉਲ ਪ੍ਰਿਥੀ ਭਾਵ ਧਰਤੀ ਅਤੇ ਆਕਾਸ਼ ਵਿੱਚ ਤੇਰਾ ਹੀ ਵਾਸਾ ਹੈ।
ਨਿਰੁਕਤ ਨਿਰੁਕਤ ਪ੍ਰਭਾ ਹੈ, ਸਦੈਵੰ ਸਦਾ ਹੈ। ਵਿਭੁਗਤ ਸਰੂਪ ਹੈ, ਪਰਜੁਗਤ ਅਨੂਪ ਹੈ। ਆਪ ਜੀ ਦੀ ਸੋਭਾ ਕਥਨ ਤੋਂ ਰਹਿਤ ਹੈ, ਤੂੰ ਹਮੇਸ਼ਾ ਸਦਾ ਕਾਇਮ ਦਾਇਮ ਹੈ। ਆਪ ਜੀ ਦਾ ਸਰੂਪ ਭੋਗਣ ਤੋਂ ਰਹਿਤ ਹੈ, ਅਥਵਾ ਸਾਰੇ ਜੀਵ ਤੇਰੇ ਸਰੂਪ ਦਾ ਬੇ ਕਹੀਏ ਵਿਸ਼ੇਸ਼ ਕਰਕੇ, ਭੁਗਤ ਕਹੀਏ ਆਨੰਦ ਭੋਗਦੇ ਆ, ਪਰ ਜੁਗਤ ਪਰ ਵਿਸ਼ੇਸ਼ ਕਰਕੇ ਸਾਰਿਆਂ ਵਿੱਚ ਜੁੜਿਆ ਹੋਇਆ ਹੈ, ਅਥਵਾ ਅਸੰਗ ਹੋ ਕੇ ਵਰਤ ਰਿਹਾ ਅਤੇ ਲਾਸਾਨੀ ਰੂਪ ਵਾਲਾ ਹੈ। ਨਿਰੁਕਤ ਸਦਾ ਹੈ, ਵਿਭੁਗਤ ਪ੍ਰਭਾ ਹੈ, ਅਨਉਕਤ ਸਰੂਪ ਹੈ, ਪ੍ਰਜੁਗਤ ਅਨੂਪ ਹੈ। ਹੇ ਵਾਹਿਗੁਰੂ, ਤੂੰ ਹਮੇਸ਼ਾ ਕਥਨ ਤੋਂ ਰਹਿਤ ਹੈ, ਸਭ ਦੀ ਪ੍ਰਭਾ ਸੋਭਾ ਚਮਕ ਦਮਕ ਵਿਭੁਗਤ ਵਿਸ਼ੇਸ਼ ਕਰਕੇ ਭੋਗ ਰਿਹਾ, ਭਾਵ ਸੁੰਦਰਤਾ ਦਾ ਰਸ ਮਾਣਦਾ ਹੈ। ਤੇਰਾ ਸਰੂਪ ਕਥਨ ਤੋਂ ਰਹਿਤ ਹੈ, ਪਰ ਜੁਗਤ ਵਿਸ਼ੇਸ਼ ਕਰਕੇ ਸਾਰਿਆਂ ਨਾਲ ਜੁੜਿਆ ਹੋਇਆ ਅਤੇ ਸਭ ਤੋਂ ਅਸੰਗ ਅਨੂਪ ਬੇਮਿਸਾਲ ਰੂਪ ਵਾਲਾ ਹੈ। ਚਾਚਰੀ ਛੰਦ। ਅਭੰਗ ਹੈ, ਅਨੰਗ ਹੈ, ਅਭੇਖ ਹੈ, ਅਲੇਖ ਹੈ। ਹੇ ਵਾਹਿਗੁਰੂ, ਤੂੰ ਅਭੰਗ ਨਾਸ ਤੋਂ ਰਹਿਤ ਹੈ, ਅਨੰਗ ਸਰੀਰ ਤੋਂ ਰਹਿਤ ਹੈ, ਭੇਸ ਤੋਂ ਵੀ ਰਹਿਤ ਹੈ, ਅਲੇਖ ਹਰ ਤਰ੍ਹਾਂ ਦੇ ਹਿਸਾਬ ਕਿਤਾਬ ਤੋਂ ਅਥਵਾ ਕਰਮਾਂ ਦੇ ਲੇਖ ਤੋਂ ਵੀ ਰਹਿਤ ਹੈ। ਅਪਰਮ ਹੈ, ਅਕਰਮ ਹੈ, ਅਨਾਦ ਹੈ, ਜੁਗਾਦ ਹੈ। ਤੇਰਾ ਸਰੂਪ ਹਰ ਤਰ੍ਹਾਂ ਦੇ ਭਰਮ ਤੋਂ ਰਹਿਤ ਹੈ। ਤੂੰ ਅਕਰਮ ਸਰੀਰ ਨਾਲ ਕੀਤੇ ਜਾਣ ਵਾਲੇ ਕਰਮਾਂ ਤੋਂ ਅਸੰਗ ਹੈ, ਫਿਰ ਅਨਾਦ ਉਤਪਤੀ ਤੋਂ ਰਹਿਤ ਹੈ, ਜੁਗਾਦ ਸਾਰੇ ਜੁਗਾਂ ਤੋਂ ਵੀ ਪਹਿਲਾਂ ਕਾਰਨ ਸਰੂਪ ਹੈ। ਅਜੈ ਹੈ, ਅਬੈ ਹੈ, ਅਭੂਤ ਹੈ, ਅਧੂਤ ਹੈ। ਅਜੈ ਜਿੱਤਣ ਤੋਂ ਰਹਿਤ ਹੈ, ਅਬੈ ਅਬਿਨਾਸੀ ਸਰੂਪ ਹੈ ਅਥਵਾ ਅਮੋਲਕ ਸਰੂਪ ਹੈ, ਅਭੂਤ ਪੰਜਾਂ ਤੱਤਾਂ ਤੋਂ ਅਸੰਗ ਹੈ, ਅਧੂਤ ਕਹੀਏ ਸ਼ੁੱਧ ਸਰੂਪ ਹੈ ਅਥਵਾ ਅਧੂਤ ਮੂਰਖਤਾਈ ਤੋਂ ਰਹਿਤ ਹੈ। ਅਨਾਸ ਹੈ, ਉਦਾਸ ਹੈ, ਅਧੰਧ ਹੈ, ਅਬੰਧ ਹੈ। ਅਨਾਸ ਅਬਿਨਾਸੀ ਸਰੂਪ ਹੈ, ਉਦਾਸ ਮੋਹ ਤੋਂ ਰਹਿਤ ਹੈ, ਅਧੰਧ ਘਰਾਂ ਦੇ ਜੰਜਾਲਾਂ ਤੋਂ ਅਸੰਗ ਹੈ, ਕਰਤਾ ਭੋਗਤਾ ਦੇ ਬੰਧਨਾਂ ਤੋਂ ਸੁਤੰਤਰ ਹੈ। ਅਭਗਤ ਹੈ, ਬਿਰਕਤ ਹੈ, ਅਨਾਸ ਹੈ, ਪ੍ਰਕਾਸ਼ ਹੈ। ਅਭਗਤ ਭਗਤੀ ਭਾਵ ਤੋਂ ਰਹਿਤ ਹੈ ਅਥਵਾ ਅਵਿਸ਼ੇਸ਼ ਕਰਕੇ ਭਗਤੀ ਕਰਨ ਵਾਲਾ ਵੀ ਤੂੰ ਆਪ ਹੀ ਹੈ। ਤੂੰ ਸੰਸਾਰ ਦੇ ਪਦਾਰਥਾਂ ਦੀ ਰਕਤ ਪ੍ਰੀਤੀ ਤੋਂ ਬੇਰਹਿਤ ਹੈ, ਅਨਾਸ ਕਹੀਏ ਨਾਸ ਤੋਂ ਰਹਿਤ, ਅਬਿਨਾਸੀ ਸਰੂਪ ਹੈ, ਪ੍ਰਕਾਸ਼ ਗਿਆਨ ਸਰੂਪ ਹੈ। ਨਿਚਿੰਤ ਹੈ, ਸੁਨਿੰਤ ਹੈ, ਅਲੇਖ ਹੈ, ਅਦੇਖ ਹੈ। ਨਿਚਿੰਤ ਚਿੰਤਾ ਤੋਂ ਰਹਿਤ ਹੈ, ਸੁਨਿੰਤ ਸਭ ਦੀ ਦਾਦ ਪੁਕਾਰ ਸੁਣਨ ਵਾਲਾ, ਅਲੇਖ ਲਿਖਣ ਤੋਂ ਰਹਿਤ ਹੈ ਅਥਵਾ ਅੱਖਰਾਂ ਦੁਆਰਾ ਅਥਵਾ ਕਲਮ ਦੁਆਰਾ ਵੀ ਲਿਖ ਕੇ ਉਕਰੇ ਜਾਣ ਤੋਂ ਰਹਿਤ ਹੈ, ਅਦਿੱਖ ਅਦ੍ਰਿਸ਼ਟ ਰੂਪ ਹੈ।
ਅਲੇਖ ਹੈ, ਅਭੇਖ ਹੈ, ਅਢਾਹ ਹੈ, ਅਗਾਹ ਹੈ। ਅਲੇਖ ਲੇਖੇ ਤੋਂ ਭਾਵ ਹਿਸਾਬ ਕਿਤਾਬ ਤੋਂ ਰਹਿਤ ਹੈ। ਤੂੰ ਅਭੇਖ ਭੇਖਾਂ ਤੋਂ ਵੀ ਅਸੰਗ ਹੈ, ਅਢਾਹ ਢਾਹੇ ਜਾਣ ਤੋਂ ਵੀ ਰਹਿਤ ਹੈ ਅਥਵਾ ਸਭ ਦਾ ਆਸਰਾ ਰੂਪ ਹੈ। ਅਗਾਹ ਸਮੁੰਦਰ ਵਾਂਗ ਗਹਿਰ ਗੰਭੀਰ ਹੈ। ਅਸੰਭ ਹੈ, ਅਗੰਭ ਹੈ, ਅਨੀਲ ਹੈ, ਅਨਾਦ ਹੈ। ਅਸੰਭ ਅਸੰਭਵ ਭਾਵ ਕਦੇ ਪੈਦਾ ਨਹੀਂ ਹੁੰਦਾ ਅਥਵਾ ਸੰਭਾਲਣ ਤੋਂ ਰਹਿਤ ਹੈ। ਅਗੰਭ ਪਹੁੰਚ ਤੋਂ ਪਰੇ ਡੂੰਘਾ ਹੈ। ਅਨੀਲ ਗਿਣਤੀ ਤੋਂ ਰਹਿਤ ਬੇਅੰਤ ਹੈ। ਅਨਾਦ ਜਨਮ ਤੋਂ ਰਹਿਤ ਹੈ। ਅਨਿਤ ਹੈ ਸੋ ਨਿਤ ਹੈ, ਅਜਾਤ ਹੈ, ਆਜ਼ਾਦ ਹੈ। ਅਨਿਤ ਮਿਥਿਆ ਪ੍ਰਪੰਚ ਵਿੱਚ ਆਪ ਹੀ ਵਰਤ ਰਿਹਾ ਅਥਵਾ ਅਨਿਤ ਕਿਸੇ ਦਾ ਨਿਯਤ ਕੀਤਾ ਭਾਵ ਅਥਵਾ ਥਾਪਿਆ ਹੋਇਆ ਨਹੀਂ ਹੈ, ਸੋ ਭਲੀ ਪ੍ਰਕਾਰ ਨਿਤ ਸਦਾ ਕਾਇਮ ਰਹਿਣ ਵਾਲਾ ਹੈ। ਆਜ਼ਾਦ ਜਾਤ ਪਾਤ ਤੋਂ ਰਹਿਤ ਅਥਵਾ ਜਨਮ ਤੋਂ ਵੀ ਰਹਿਤ ਹੈ ਅਤੇ ਆਜ਼ਾਦ ਪੂਰਨ ਤੌਰ ਤੇ ਸੁਤੰਤਰ ਹੈ, ਆਜ਼ਾਦ ਹੈ। ਸੋ ਇੱਥੋਂ ਤੱਕ ਸਾਧ ਸੰਗਤ ਜੀ 141 ਛੰਦ ਭਾਵ 141 ਪੌੜੀਆਂ ਵਿਚਾਰ ਸਹਿਤ ਸਤਿਗੁਰਾਂ ਆਪ ਵਿੱਚ ਵਰਤ ਕੇ ਕਰਵਾਈਆਂ ਹਨ। ਬਾਕੀ ਦੀ ਜੋ ਵਿਚਾਰ ਹੈ ਉਹ ਆਉਣ ਵਾਲੇ ਕੱਲ੍ਹ ਦੇ ਵਿੱਚ ਆਪ ਜੀ ਨਾਲ ਸਾਂਝ ਪਾਵਾਂਗੇ। ਸਤਿਗੁਰੂ ਕਿਰਪਾ ਕਰਨ। ਆਓ ਇੱਥੇ ਹੀ ਆਪਾਂ ਗੁਰਮੰਤਰ ਦਾ ਜਾਪ ਕਰਕੇ ਫਤਿਹ ਬੁਲਾਈਏ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।